ਉਚੇਚੇ ਤੌਰ ਤੇ ਕਿਹੜਾ ਹੈਗਾ ਆਪਦੇ ਦਫ਼ਤਰ ਸੱਦਿਆ, ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਕਿਹੜਾ ਸਰਟੀਫਿਕੇਟ ਦਿੱਤੇ ਗਏ ਆ। ਵਿਕਟਰ ਕਿਹੜੀ 4 ਨੰਬਰ ਰਿੰਗ ਰੋਡ ਮਲੋਟ ਤੇ ਚੱਲਦੀ ਹੈ, ਇਹ ਵੀ ਹਰਕਤ ਵਿੱਚ ਆਈ। ਇਹਨਾਂ ਨੇ ਅਚਾਨਕ ਕਿਹੜਾ ਹੈਗਾ ਗੱਡੀ ਨੂੰ ਕੁਝ ਦੂਰੀ ਤੇ ਦੇਖਿਆ, ਪਿੱਛਾ ਕਰਕੇ ਇੰਟਰਸੈਪਟ ਕੀਤਾ ਤੇ ਕਿਹੜਾ ਹੈਗਾ ਦੋਸ਼ੀ ਕਿਹੜਾ ਇੱਕੋ ਦਮ ਗੱਡੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਿਆ। ਲੇਕਿਨ ਪੁਲਿਸ ਪਾਰਟੀ ਨੇ ਆਪਸੀ ਤਾਲਮੇਲ ਨਾਲ ਕਿਹੜਾ ਸੀਨੀਅਰ ਸਿਪਾਹੀ ਹੈਗਾ ਲੜਕਾ ਅਰਸ਼ਦੀਪ, ਇਸ ਨੇ ਕਿਹੜਾ ਹੈਗਾ ਉਸ ਦਾ ਪਿੱਛਾ ਕੀਤਾ। ਆਪਸੀ ਪੁਲਿਸ ਪਾਰਟੀ ਨੇ ਤਾਲਮੇਲ ਰੱਖਿਆ। ਇਸ ਤਾਲਮੇਲ ਨਾਲ ਇੱਕ ਲੰਬਾ ਪਿੱਛਾ ਜਦੋਜਹਿਦ ਕਰਨ ਤੋਂ ਬਾਅਦ ਦੋਸ਼ੀ ਨੂੰ ਕਿਹੜਾ ਹੈਗਾ ਅੱਗੇ ਜਾ ਕੇ ਕਾਬੂ ਕਰ ਲਿਆ ਗਿਆ। ਦੇਖੋ ਜੀ, ਕਿਹੜੀ ਪੁਲਿਸ ਹੈਗੀ ਇਹ ਮਾੜੇ ਅਨਸਰਾਂ ਦੇ ਵਿਰੁੱਧ ਹੈ, ਹਮੇਸ਼ਾ ਡਟ ਕੇ ਰਹਿੰਦੀ ਹੈ। ਇਸ ਚੀਜ਼ ਬਾਰੇ ਦਿਮਾਗ ਦੇ ਵਿੱਚ ਅਲਰਟਨੈਸ ਤਾਂ ਰਹਿੰਦੀ ਹੈ, ਲੇਕਿਨ ਕਦੋਂ ਤੁਸੀਂ ਮੌਕੇ ਤੇ ਮੌਜੂਦ ਹੁੰਦੇ ਹੋ, ਇਸ ਗੱਲ ਦਾ ਇੱਕ ਹੌਸਲਾ ਹੁੰਦਾ ਹੈ, ਵਰਦੀ ਹੀ ਹੌਸਲਾ ਹੈਗੀ ਆ।
ਬਠਿੰਡਾ ਵਿਖੇ ਹੁਣ ਚੋਰਾਂ ਦੇ ਹੌਸਲੇ ਨਹੀਂ ਹੋਣਗੇ ਬੁਲੰਦ, ਕਿਉਂਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੁਝ ਘੰਟਿਆਂ ਦੇ ਉੱਤੇ ਹੀ ਵਾਰਦਾਤਾਂ ਨੂੰ ਸੋਲਵ ਕੀਤਾ ਜਾ ਰਿਹਾ। ਦੱਸ ਦਈਏ ਤੁਹਾਨੂੰ ਕਿ ਪੀਸੀਆਰ ਦੇ ਮੁਲਾਜ਼ਮਾਂ ਵੱਲੋਂ ਅੱਜ ਬਠਿੰਡਾ ਦੇ ਐਸਐਸਪੀ ਦੀਪਕ ਪਾਰੀਕ ਵੱਲੋਂ ਇੱਕ ਚੰਗਾ ਕੰਮ ਕਰਨ ਨੂੰ ਲੈ ਕੇ ਸਨਮਾਨ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਗਿਆ ਪ੍ਰਸ਼ੰਸਾ ਦਾ ਅਤੇ ਆਪਣੀ ਜਾਨ ਜੋਖਿਮ ਦੇ ਵਿੱਚ ਪਾਉਂਦੇ ਹੋਏ ਕੁਝ ਘੰਟਿਆਂ ਦੇ ਅੰਦਰ ਹੀ ਕਾਰ ਚੋਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੀਸੀਆਰ ਇੰਚਾਰਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਕੁਝ ਘੰਟਿਆਂ ਉੱਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਚੋਰ ਨੂੰ ਫੜ ਲਿਆ ਗਿਆ, ਕੀ ਪੂਰੀ ਘਟਨਾ ਕੀ ਸੀ?
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਸ਼੍ਰੀ ਦੀਪਕ ਪਾਰੀਕ ਜੀ ਆਈਪੀਐਸ ਵੱਲੋਂ ਦਿਸ਼ਾ ਨਿਰਦੇਸ਼ਾਂ ਤੇ ਕਿਹੜਾ ਹੈਗਾ ਮਾੜੇ ਅਨਸਰਾਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਜਿਸ ਦੇ ਵਿੱਚ ਪੀਸੀਆਰ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ। ਪੀਸੀਆਰ ਕਿਹੜੀ ਇਸ ਲਈ ਪੂਰੀ ਮੁਸਤੈਦ ਹੈ। ਉਸ ਦਿਨ ਵੀ ਸਾਨੂੰ ਕਿਹੜੀ ਹੈਗੀ ਇਸ ਬਾਰੇ ਸੂਚਨਾ ਮਿਲੀ ਸੀ ਕੰਟਰੋਲ ਰੂਮ ਤੋਂ ਕਿ ਕਿਹੜਾ ਵਿਜੇ ਨਰਾਇਣ ਆ ਵੀਰ ਕਲੋਨੀ ਦਾ, ਉਸ ਦੀ ਗੱਡੀ ਚੋਰੀ ਹੋ ਗਈ ਆ। ਕੰਟਰੋਲ ਰੂਮ ਤੋਂ ਇਤਲਾਹ ਮਿਲਣ ਤੇ ਪੀਸੀਆਰ ਪਾਰਟੀਆਂ ਹਰਕਤ 'ਚ ਆਈਆਂ। ਵਿਕਟਰ ਕਿਹੜੀ 4 ਨੰਬਰ ਰਿੰਗ ਰੋਡ ਮਲੋਟ ਤੇ ਚੱਲਦੀ ਹੈ, ਇਹ ਵੀ ਹਰਕਤ ਵਿੱਚ ਆਈ। ਇਹਨਾਂ ਨੇ ਅਚਾਨਕ ਕਿਹੜਾ ਹੈਗਾ ਗੱਡੀ ਨੂੰ ਕੁਝ ਦੂਰੀ ਤੇ ਦੇਖਿਆ, ਪਿੱਛਾ ਕਰਕੇ ਇੰਟਰਸੈਪਟ ਕੀਤਾ ਤੇ ਕਿਹੜਾ ਹੈਗਾ ਦੋਸ਼ੀ ਕਿਹੜਾ ਇੱਕੋ ਦਮ ਗੱਡੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਿਆ। ਲੇਕਿਨ ਪੁਲਿਸ ਪਾਰਟੀ ਨੇ ਆਪਸੀ ਤਾਲਮੇਲ ਨਾਲ ਕਿਹੜਾ ਸੀਨੀਅਰ ਸਿਪਾਹੀ ਹੈਗਾ ਲੜਕਾ ਅਰਸ਼ਦੀਪ, ਇਸ ਨੇ ਕਿਹੜਾ ਹੈਗਾ ਉਸ ਦਾ ਪਿੱਛਾ ਕੀਤਾ ਤੇ ਨਾਲ ਦੀ ਪੁਲਿਸ ਪਾਰਟੀ ਸੁਖਮੰਦਰ ਸਿੰਘ ਹੋਣਿਆਂ ਨੇ ਅੱਗੋਂ ਘੇਰਾ ਪਾ ਕੇ ਆਪਸੀ ਪੁਲਿਸ ਪਾਰਟੀ ਨੇ ਤਾਲਮੇਲ ਰੱਖਿਆ। ਇਸ ਤਾਲਮੇਲ ਨਾਲ ਇੱਕ ਲੰਬਾ ਪਿੱਛਾ ਜਦੋਜਹਿਦ ਕਰਨ ਤੋਂ ਬਾਅਦ ਦੋਸ਼ੀ ਨੂੰ ਕਿਹੜਾ ਹੈਗਾ ਅੱਗੇ ਜਾ ਕੇ ਕਾਬੂ ਕਰ ਲਿਆ ਗਿਆ।
ਸਰ, ਲੱਗਦਾ ਨਹੀਂ ਕੁਝ ਹਥਿਆਰ ਹੁੰਦੇ ਆ ਜ਼ਿਆਦਾਤਰ, ਜੇਕਰ ਅਜਿਹੀ ਘਟਨਾਵਾਂ ਕੋਈ ਕਰਦਾ ਚੋਰ ਜਾਂ ਚੋਰੀ ਕਰਦਾ ਹੈਗਾ, ਉਸ ਨੂੰ ਲੈ ਕੇ ਕੁਝ ਮੁਲਾਜ਼ਮਾਂ ਦੇ ਅੰਦਰ ਡਰ ਪੈਦਾ ਹੁੰਦਾ ਹੈਗਾ, ਪਿੱਛਾ ਕਰਨ ਨੂੰ ਲੱਗਿਆ?
ਦੇਖੋ ਜੀ, ਕਿਹੜੀ ਪੁਲਿਸ ਹੈਗੀ ਇਹ ਮਾੜੇ ਅਨਸਰਾਂ ਦੇ ਵਿਰੁੱਧ ਹੈ, ਹਮੇਸ਼ਾ ਡਟ ਕੇ ਰਹਿੰਦੀ ਹੈ। ਇਸ ਚੀਜ਼ ਬਾਰੇ ਦਿਮਾਗ ਦੇ ਵਿੱਚ ਅਲਰਟਨੈਸ ਤਾਂ ਰਹਿੰਦੀ ਹੈ, ਲੇਕਿਨ ਕਦੋਂ ਤੁਸੀਂ ਮੌਕੇ ਤੇ ਮੌਜੂਦ ਹੁੰਦੇ ਹੋ, ਇਸ ਗੱਲ ਦਾ ਇੱਕ ਹੌਸਲਾ ਹੁੰਦਾ ਹੈ, ਵਰਦੀ ਹੀ ਹੌਸਲਾ ਹੈਗੀ ਆ। ਇਹੀ ਚੀਜ਼ ਦੀ ਐਗਜ਼ਾਮਪਲ ਇਹ ਕਰਮਚਾਰੀਆਂ ਨੇ ਦਿੱਤੀ। ਉਸ ਟਾਈਮ ਕੋਈ ਡਰ ਜਾਂ ਭਾਵ ਪੈਦਾ ਨਹੀਂ ਹੁੰਦਾਗਾ, ਸਿਰਫ ਆਪਸੀ ਤਾਲਮੇਲ ਨਾਲ, ਹੌਸਲੇ ਨਾਲ ਕਿਹੜਾ ਹੈਗਾ ਉਸ ਤੇ ਜਿੱਤ ਪ੍ਰਾਪਤ ਕੀਤੀ ਤੇ ਉਸ ਨੂੰ ਕਾਬੂ ਕੀਤਾ।
ਮੰਤਰੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਇਸ ਉਮਰ ਤੇ ਲੈ ਕੇ ਅਜਿਹੇ ਕੰਮ ਕੀਤੇ ਜਾ ਰਹੇ ਹਨ? ਜੇਕਰ ਚੋਰੀ ਕਰ ਦੋ ਕੁਝ ਵੀ ਹੋ ਸਕਦਾ ਸੀ ਉਸ ਸਮੇਂ।
ਜੀ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ। ਅਸੀਂ ਬਹੁਤ ਵਧੀਆ ਕੰਮ ਕੀਤਾ ਗਾ। ਇਹ ਕ੍ਰਿਮੀਨਲ ਬੰਦੇ ਨੂੰ ਫੜ ਕੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈਗਾ।
ਇਹ ਲੱਗਦਾ ਨਹੀਂ ਕਿ ਜੇਕਰ ਉਹ ਕੋਲ ਹਥਿਆਰ ਹੁੰਦਾ ਤਾਂ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ? ਕਿੰਨੀਆਂ ਟੀਮਾਂ ਉਸ ਸਮੇਂ ਲੱਗ ਗਈਆਂ ਸੀ?
ਨਹੀਂ, ਹਥਿਆਰ ਚਲੋ ਹੋ ਵੀ ਸਕਦਾ ਹੈਗਾ ਜੀ, ਇਹ ਤਾਂ ਅਸੀਂ ਮੰਨ ਕੇ ਚੱਲਣਾ ਹੁੰਦਾ ਵੀ ਇਹਦੇ ਕੋਲ ਹਥਿਆਰ ਹੈਗਾ ਗਾ, ਪਰੰਤੂ ਅਸੀਂ ਥੋੜ੍ਹੀ ਦੂਰੀ ਬਣਾ ਕੇ ਉਹਦੇ ਤੋਂ ਰਹੇ ਅਤੇ ਜਦੋਂ ਆਪਣਾ ਉਹ ਹੰਭ ਗਿਆ ਭੱਜਦਾ ਭੱਜਦਾ, ਅਤੇ ਉਸ ਤੋਂ ਬਾਅਦ ਉਹਨੂੰ ਅਸੀਂ ਕਵਰ ਕਰ ਲਿਆ ਜੀ।
ਤੁਸੀਂ ਕਿੰਨੇ ਘੰਟੇ ਭੱਜੇ ਹੋ, ਕਿੰਨੀ ਦੂਰ ਤੇ ਭੱਜੇ, ਕਿੰਨੇ ਕਿਲੋਮੀਟਰ ਪਿੱਛਾ ਕੀਤਾ ਉਹਦਾ?
ਸਰ, ਨੀਅਰ ਅਬਾਊਟ 4 ਤੋਂ 5 ਕਿਲੋਮੀਟਰ ਹੋਣਾ ਜੀ, ਇਸ ਤੋਂ ਵੱਧ ਹੋ ਸਕਦਾ, ਇਸ ਤੋਂ ਘੱਟ ਨਹੀਂ, ਕਿਉਂਕਿ ਵਾਹਣ ਵਾਹੇ ਹੋਣ ਕਰਕੇ ਭੱਜਣ 'ਚ ਮੁਸ਼ਕਲ ਤਾਂ ਆਈ, ਪਰ ਇੱਕ ਪਿੱਛੋਂ ਮੇਰੇ ਜਿਹੜੇ ਸੀਨੀਅਰ ਅਫਸਰ ਸੀਗੇ ਸੁਖਮੰਦਰ ਸਿੰਘ ਜੀ, ਇੱਕ ਇਹਨਾਂ ਦਾ ਹੌਸਲਾ ਅਫਜ਼ਾਈ ਸੀਗੇ, ਮੈਨੂੰ ਮੇਰੇ ਨਾਲ ਟੱਚ 'ਚ ਰਹੇ, ਮੈਂ ਇਹਨਾਂ ਦੇ ਟੱਚ 'ਚ ਰਿਹਾ, ਇਹ ਮੈਨੂੰ ਫੋਨ 'ਤੇ ਹੌਸਲਾ ਦਿੰਦੇ ਰਹੇ ਵੀ ਅਸੀਂ ਤੁਹਾਡੇ ਨਾਲ ਆ ਅਤੇ ਅਸੀਂ ਉੱਤੋਂ ਦੀ ਕਵਰ ਕਰ ਰਹੇ ਹਾਂ। ਅਤੇ ਇੱਦਾਂ ਮੈਂ ਉਹਨੂੰ ਪਿੱਛੋਂ ਕਵਰ ਕਰਦਾ ਰਿਹਾ ਅਤੇ ਮੈਂ ਉਹਦੇ 'ਤੇ ਨਿਗਰਾਨੀ ਰੱਖਦਾ ਗਿਆ ਅਤੇ ਪਿੱਛੇ ਭੱਜਦਾ ਗਿਆ ਸਰ।
ਉਸ ਸਮੇਂ ਡਰ ਕਿੰਨਾ ਕੁ ਸੀਗਾ, ਮਾਹੌਲ ਕਿਸ ਤਰ੍ਹਾਂ ਦਾ ਸੀਗਾ ਕਿ ਫੜਿਆ ਜਾਵੇਗਾ ਜਾਂ ਨਿਕਲ ਜਾਏਗਾ ਹੱਥ ਦੇ ਵਿੱਚੋਂ, ਬੇਸ਼ੱਕ ਤੁਹਾਡੇ ਕੋਲ ਗੱਡੀ ਛੱਡ ਗਿਆ ਸੀ?
ਨਹੀਂ ਸਰ, ਉਸ ਟਾਈਮ ਸਿਰਫ ਮਾਈਂਡ ਦੇ ਵਿੱਚ ਇੱਕੋ ਹੀ ਮਾਈਂਡ ਦੇ ਵਿੱਚ ਗੱਲ ਆ ਰਹੀ ਸੀ ਵੀ ਇਹਨੂੰ ਕਿਵੇਂ ਨਾ ਕਿਵੇਂ ਕਵਰ ਕਰਨਾ ਹੀ ਕਰਨਾ, ਇਹੀ ਚੀਜ਼ ਹੋ ਰਹੀ ਸੀਗੀ। ਇੱਕ ਡਰ ਇੱਦਾਂ ਦਾ ਸੀਗਾ ਕਿਉਂਕਿ ਉਹ 'ਤੇ ਇੱਕ 307 ਦਾ ਪਰਚਾ ਜੀ, ਤਾਂ ਉਹ ਤਾਂ ਐਂ ਸੀ ਵੀ ਕੋਈ ਵੈਪਨ ਵੀ ਹੋ ਸਕਦਾ, ਇਸ ਕਰਕੇ ਅਸੀਂ ਥੋੜ੍ਹੀ ਦੂਰੀ ਬਣਾ ਕੇ ਉਹਨੂੰ ਕਵਰ ਕਰਦੇ ਰਹੇ ਸਰ।
ਸਰ, ਕਿਸ ਤਰ੍ਹਾਂ ਸਨਮਾਨ ਕੀਤਾ ਗਿਆ ਸੀ ਸਾਹਿਬ ਵੱਲੋਂ?
ਅੱਜ ਮਾਨਯੋਗ ਐਸਐਸਪੀ ਸਾਹਿਬ ਨੇ ਦੇਖੋ ਉਸ ਦਿਨ ਵੀ ਜਦੋਂ ਹੀ ਪਤਾ ਲੱਗਿਆ ਇਹ ਪੀਸੀਆਰ ਪਾਰਟੀ ਦਾ, ਉਹਦੀ ਉਹਨਾਂ ਨੇ ਵਧਾਈ ਦਿੱਤੀ, ਮਤਲਬ ਸਮੂਹ ਪੀਸੀਆਰ ਸਟਾਫ ਨੂੰ। ਅੱਜ ਉਚੇਚੇ ਤੌਰ ਤੇ ਕਿਹੜਾ ਹੈਗਾ ਆਪਦੇ ਦਫ਼ਤਰ ਸੱਦਿਆ, ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਕਿਹੜੇ ਸਰਟੀਫਿਕੇਟ ਦਿੱਤੇ ਗਏ ਆ ਅਤੇ ਨਾਲ ਸੀਨੀਅਰ ਅਧਿਕਾਰੀਆਂ ਨੂੰ ਵੀ ਇਹਨਾਂ ਦੀ ਹੋਰ ਹੌਸਲਾ ਅਫਜ਼ਾਈ ਲਈ ਲਿਖ ਕੇ ਭੇਜਿਆ ਗਿਆ ਹੈ।
ਇਹ ਸੀ ਪੀਸੀਆਰ ਦੇ ਇੰਚਾਰਜ ਪਰਵਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਕੋਈ ਚੰਗਾ ਕੰਮ ਕਰਦਾ, ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਜੇਕਰ ਕੋਈ ਮਾੜਾ ਅਨਸਰ ਦਿਖਾਈ ਦਿੰਦਾ ਤਾਂ ਪੁਲਿਸ ਨੂੰ ਸੰਪਰਕ ਕੀਤਾ ਜਾਵੇ। ਬਠਿੰਡਾ ਤੋਂ ਵਿਕਰਮ ਕੁਮਾਰ, ਸਪੋਕਸਮੈਨ ਟੀਵੀ।